ਕਿੰਨੂ ਹੈ ਉਹ ਵੀ ਕਿਸਾਨਾਂ ਲਈ ਘਾਟੇ ਦਾ ਸੌਦਾ ਸਾਬਤ ਹੋ ਰਿਹਾ ਹੈ। ਇਹ ਬਾਗ ਆ ਜਿਹੜਾ ਪੂਰਾ ਕਿੰਨੂਆਂ ਦਾ ਭਰਿਆ ਹੋਇਆ, ਹਰ ਪਾਸੇ ਜਿਹੜੇ ਤੁਹਾਨੂੰ ਕਿੰਨੂ ਨਜ਼ਰ ਆ ਰਹੇ ਨੇ, ਪਰ ਕਿੰਨੂਆਂ ਨੂੰ ਖਰੀਦਣ ਵਾਲਾ ਕੋਈ ਨਹੀਂ ਹੈ ਮਾਰਕੀਟ ਵਿੱਚ।
ਨਿਰਾਸ਼ਾ ਤਾਂ ਜੀ ਇਹ ਆਈ, ਇਹ ਦੇਖ ਲਓ ਵੀ ਸਾਰਾ ਬਾਗ ਭਰਿਆ ਪਿਆ ਕਿੰਨੂਆਂ ਦੇ ਨਾਲ, ਬੂਟੇ ਕਿੰਨਾ ਫਲ, ਇੰਨਾ ਜ਼ਿਆਦਾ ਫਲ ਲੱਗਿਆ ਜੀ ਐਤਕੀ, ਤੇ ਦੱਸੋ ਮਾਰਕੀਟ ਦੇ ਵਿੱਚ ਵਿਕ ਨਹੀਂ ਰਿਹਾ ਜੀ, ਇਹ ਭਾਅ ਹੈ ਨਹੀਂ ਜੀ ਜਮੇ। ਸਰਕਾਰ ਕਹਿੰਦੀ ਹੈ ਵੀ ਤੁਸੀਂ ਬਾਗਬਾਨੀ ਵਿੱਚ ਵੜੋ, ਵੀ ਝੋਨੇ ਦੇ ਚੱਕਰ ਚੋਂ ਨਿਕਲੋ। ਇਹ ਦੇਖ ਲਓ ਜੀ, ਹੁਣ ਝੋਨੇ ਦੇ ਚੱਕਰ ਚੋਂ ਨਿਕਲ ਕੇ ਆ ਇਹਨਾਂ ਦਾ ਵੀ ਆਹ ਹਾਲ ਹੈ, ਬਾਗਾਂ ਦਾ ਵੀ ਆਹ ਕੁਛ ਹੈ ਜੀ।
ਪੰਜਾਬ ਦੇ ਮਾਲਵੇ ਇਲਾਕੇ ਨੂੰ ਬਾਗਾਂ ਦਾ ਇਲਾਕਾ ਵੀ ਕਿਹਾ ਜਾਂਦਾ ਹੈ ਤੇ ਮਾਲਵੇ ਚੋਂ ਗੱਲ ਕਰੀਏ ਮੌੜ ਮੰਡੀ ਇਲਾਕੇ ਦੀ, ਮੌੜ ਮੰਡੀ ਇਲਾਕੇ ਵਿੱਚ ਵੱਡੀ ਤਾਦਾਦ ਵਿੱਚ ਲੋਕਾਂ ਨੇ ਬਾਗ ਲਗਾਏ ਹੋਏ ਨੇ। ਬੇਸ਼ੱਕ ਪਹਿਲਾਂ ਇੱਥੇ ਅੰਗੂਰਾਂ ਦੇ ਬਾਗ ਹੁੰਦੇ ਸੀ, ਪਰ ਪਿਛਲੇ ਸਮੇਂ ਦੌਰਾਨ ਅੰਗੂਰਾਂ ਦਾ ਬਾਗ ਆ ਜਿਹੜੇ ਘਾਟੇ ਦਾ ਸੌਦਾ ਸਾਬਤ ਹੋਏ। ਬਾਰਿਸ਼ ਹੋਈ, ਝੱਖੜ ਕਰਕੇ ਅੰਗੂਰ ਕਾਫੀ ਨੁਕਸਾਨਦਾਇਕ ਰਹੇ, ਕਿਸਾਨਾਂ ਨੇ ਅੰਗੂਰ ਪੱਟਤੇ ਤੇ ਹੁਣ ਕਿਸਾਨ ਨੇ ਜਿਹੜੇ ਜ਼ਿਆਦਾਤਰ ਕਿੰਨੂ, ਅਮਰੂਦ ਇਹਨਾਂ ਦੇ ਬਾਗ ਕਿਸਾਨਾਂ ਨੇ ਲਾਏ ਹੋਏ ਨੇ, ਪਰ ਹੁਣ ਜਿਹੜਾ ਕਿੰਨੂ ਹੈ ਉਹ ਵੀ ਕਿਸਾਨਾਂ ਲਈ ਘਾਟੇ ਦਾ ਸੌਦਾ ਸਾਬਤ ਹੋ ਰਿਹਾ ਹੈ। ਅਸੀਂ ਇਸ ਵਕਤ ਪਿੰਡ ਬੁਰਜ ਮਾਨਸਾ ਵਿੱਚ ਮੌਜੂਦ ਹਾਂ। ਇੱਕ ਵਾਰ ਤੁਹਾਨੂੰ ਬਾਗ ਦਿਖਾ ਦਈਏ ਕਿ ਇਹ ਬਾਗ ਆ ਜਿਹੜਾ ਪੂਰਾ ਕਿੰਨੂਆਂ ਦਾ ਭਰਿਆ ਹੋਇਆ, ਹਰ ਪਾਸੇ ਜਿਹੜੇ ਤੁਹਾਨੂੰ ਕਿੰਨੂ ਨਜ਼ਰ ਆ ਰਹੇ ਨੇ। ਬਹੁਤ ਵਧੀਆ ਫਸਲ ਆ ਜਿਹੜੀ ਇਸ ਵਾਰ ਬੰਪਰ ਫਸਲ ਆ ਜਿਹੜੀ ਕਿਸਾਨਾਂ ਦੇ ਦੱਸਣ ਮੁਤਾਬਕ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਰੇ ਬਾਗ ਨੇ ਜਿਹੜੇ ਕਿੰਨੂਆਂ ਦੇ ਭਰੇ ਹੋਏ ਨੇ ਤੇ ਹਰ ਪਾਸੇ ਕਿੰਨੂ ਪੱਕਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ, ਪਰ ਕਿੰਨੂਆਂ ਨੂੰ ਕਿੰਨੂਆਂ ਨੂੰ ਖਰੀਦਣ ਵਾਲਾ ਕੋਈ ਨਹੀਂ ਹੈ ਮਾਰਕੀਟ ਵਿੱਚ, ਜਿਸ ਕਰਕੇ ਕਿਸਾਨ ਪਰੇਸ਼ਾਨ ਨੇ। ਕਿਸਾਨ ਨਾਲ ਗੱਲਬਾਤ ਕਰਦੇ ਹਾਂ। ਇਸ ਵਾਰ ਤੁਹਾਨੂੰ ਖੁਸ਼ੀ ਹੋਣੀ ਸੀ ਕਿਉਂਕਿ ਬਾਗ ਬੜਾ ਭਰਿਆ ਹੋਇਆ ਹੈ, ਸਾਨੂੰ ਵੀ ਦੇਖ ਕੇ ਲੱਗਦਾ ਵੀ ਚੰਗਾ ਮੁਨਾਫਾ ਹੋਊਗਾ, ਫਿਰ ਕਿਉਂ ਨਿਰਾਸ਼ਾ ਕਿੱਥੋਂ ਆ ਰਹੀ ਹੈ ਤੁਹਾਨੂੰ?
ਸਭ ਤੋਂ ਪਹਿਲਾਂ ਜੀ ਤੁਹਾਡਾ ਧੰਨਵਾਦ ਜੀ ਆਉਣ ਤੇ। ਨਿਰਾਸ਼ਾ ਤਾਂ ਜੀ ਇਹ ਆਈ, ਇਹ ਦੇਖ ਲਓ ਵੀ ਸਾਰਾ ਬਾਗ ਭਰਿਆ ਪਿਆ ਕਿੰਨੂਆਂ ਦੇ ਨਾਲ, ਬੂਟੇ ਕਿੰਨਾ ਫਲ, ਇੰਨਾ ਜ਼ਿਆਦਾ ਫਲ ਲੱਗਿਆ ਜੀ ਐਤਕੀ, ਤੇ ਦੱਸੋ ਮਾਰਕੀਟ ਦੇ ਵਿੱਚ ਵਿਕ ਨਹੀਂ ਰਿਹਾ ਜੀ, ਇਹ ਭਾਅ ਹੈ ਨਹੀਂ ਜੀ ਜਮੇ, ਤੇ ਥੱਲੇ ਡਿੱਗ ਰਹੇ ਆ ਕੇਰ। ਤੁਸੀਂ ਦੇਖ ਲਓ ਵੀ ਬੂਟੇ ਥੱਲੇ ਆਹ ਦੇਖੋ ਜੀ ਭਰੇ ਪਏ ਆ ਥੱਲੇ, ਤੇ ਮੰਡੀ ਦੇ ਵਿੱਚ ਵਿਕ ਨਹੀਂ ਰਹੇ ਜੀ। ਇਹ ਕੋਈ ਸਰਕਾਰ ਨੂੰ ਮਾੜਾ ਮੋਟਾ ਇਹਦਾ ਹੱਲ ਚਾਹੀਦਾ ਜੀ। ਪਹਿਲਾਂ ਸਾਡੇ ਦੋਨੇ ਪਿੰਡਾਂ ਦੇ ਵਿੱਚ ਅੰਗੂਰ ਸੀਗੇ, ਅੰਗੂਰਾਂ ਦੇ ਬਾਗ ਬਹੁਤ ਜ਼ਿਆਦਾ ਬਾਗ ਸੀਗੇ ਜੀ, ਉਹ ਇਸੇ ਕਾਰਨ ਹੀ ਅੰਗੂਰ ਫੇਲ ਹੋਏ ਜੀ। ਸਰਕਾਰ ਕਹਿੰਦੀ ਹੈ ਵੀ ਤੁਸੀਂ ਬਾਗਬਾਨੀ ਵਿੱਚ ਵੜੋ, ਵੀ ਝੋਨੇ ਦੇ ਚੱਕਰ ਚੋਂ ਨਿਕਲੋ। ਇਹ ਦੇਖ ਲਓ ਜੀ, ਹੁਣ ਝੋਨੇ ਦੇ ਚੱਕਰ ਚੋਂ ਨਿਕਲ ਕੇ ਆ ਇਹਨਾਂ ਦਾ ਵੀ ਆਹ ਹਾਲ ਹੈ, ਬਾਗਾਂ ਦਾ ਵੀ ਆਹ ਕੁਛ ਹੈ ਜੀ, ਤੇ ਕੋਈ ਨਹੀਂ ਪੁੱਛ ਰਿਹਾ ਜੀ ਐਤਕੀ ਕਿੰਨੂ ਦਾ ਐਡਾ
ਬਾਗ ਭਰਿਆ ਹੋਇਆ। ਕਿਸ ਤਰ੍ਹਾਂ ਉਮੀਦ ਕਿਸ ਤਰ੍ਹਾਂ ਦੀ ਸੀ?
ਉਮੀਦ ਤਾਂ ਐ ਸੀਗਾ ਜੀ ਜਿਵੇਂ ਹੁਣ ਢਾਈ ਤਿੰਨ ਲੱਖ ਰੁਪਇਆ ਕਿੱਲਾ ਵਟਾਊਗਾ, ਪਰ ਇਹ ਕਿੱਲੇ ਦਾ ਲੱਖ ਰੁਪਇਆ ਵੀ ਨਹੀਂ ਵੱਟ ਰਿਹਾ ਵੱਟ ਰਹੇ ਜੀ, ਤੇ ਪੰਜਾਹ ਸੱਠ ਹਜ਼ਾਰ ਇਹਦੇ ਤੇ ਖਰਚਾ ਆਉਂਦਾ ਜੀ ਕਿੱਲੇ ਤੇ, ਪੰਜਾਹ ਸੱਠ ਹਜ਼ਾਰ ਇਹਦੇ ਤੇ ਕਰਨ ਤੇ ਖਰਚਾ ਆਉਂਦਾ ਜੀ, ਤੇ ਅੱਜ ਦੀ ਘੜੀ ਇਹ ਬਸ ਕੱਲਾ ਖਰਚਾ ਵੀ ਨਹੀਂ ਮੋੜਦਾ ਰੇ ਸਪਰੇ ਦਾ।
ਦੂਜੀਆਂ ਫਸਲਾਂ ਨਾਲੋਂ ਕਿੰਨਾ ਕੁ ਵੱਧ ਖਰਚਾ ਕਰਨਾ ਪੈਂਦਾ? ਤੇ
ਦੂਜੀਆਂ ਫਸਲਾਂ ਨੂੰ ਤਾਂ ਬਹੁਤ ਜ਼ਿਆਦਾ ਵੱਧ, ਦੁੱਗਣਾ ਤਿੱਗਣਾ ਖਰਚਾ ਵੱਧ ਕਰਨਾ ਪੈਂਦਾ ਜੀ।
ਹਾਂ, ਤੇ ਪਰ ਐਤਕੀ ਇਹ ਕੰਮ ਖਰਾਬ ਹੋ ਗਿਆ ਜੀ। ਪਹਿਲਾਂ ਪਿਛਲੇ ਸਾਲ ਅੰਗੂਰਾਂ ਦਾ ਹੋਇਆ ਇਸੇ ਲੋਟੀ, ਇਹ ਹੁਣ ਫਿਰ ਇਸੇ ਲੋਟੀ ਇਹਦਾ ਕਿੰਨੂਆਂ ਦਾ ਹੋਈ ਜਾਂਦਾ ਜੀ।
ਹੂੰ
ਅੰਗੂਰਾਂ ਵੇਲੇ ਵੀ ਜੀ ਅਸੀਂ ਖਬਰ ਲਵਾਈ ਸੀ, ਕੋਈ ਸਰਕਾਰ ਨੇ ਸਾਡੀ ਗੱਲ ਸੁਣੀ ਨਹੀਂ।
ਹੂੰ ਇੱਧਰ ਦੇਖੋ।
ਹਾਂ, ਅੰਗੂਰਾਂ ਦਾ ਵੀ ਖਰਾਬ ਹੋ ਗਿਆ ਜੀ, ਤੇ ਇਸ ਵਾਰ ਕਿੰਨੂਆਂ ਦਾ ਜੀ, ਇਹ ਕਿੰਨੂਆਂ ਦਾ ਵੀ ਆਹ ਦੇਖ ਲਓ ਜੀ ਤੁਹਾਡੇ ਸਾਹਮਣੇ ਕੀ ਹਾਲ ਹੋਈ ਜਾਂਦਾ।
ਹਾਂ, ਹੂੰ
ਕੀ ਕਰੂ?
ਸਰਕਾਰ ਕਹਿੰਦੀ ਵੀ ਤੁਸੀਂ ਕਣਕ ਦਾ ਚੱਕਰ ਛੱਡੋ, ਨਰਮਾ ਛੱਡ ਦਿਓ, ਝੋਨਾ ਛੱਡ ਦਿਓ, ਬਾਗਬਾਨੀ ਚ ਆਓ, ਸਬਜ਼ੀ ਲਾਓ, ਫਿਰ ਕੋਈ ਫਾਇਦਾ ਨਹੀਂ ਹੋ ਰਿਹਾ।
ਹਾਂਜੀ, ਫਾਇਦਾ ਕਿੱਥੋਂ ਹੋ ਰਿਹਾ ਜੀ? ਆਹ ਦੇਖ ਲਓ ਫਿਰ ਇਸ ਹਿਸਾਬ ਨਾਲ ਤਾਂ ਝੋਨੇ 'ਚ ਹੀ ਫਾਇਦਾ ਜੀ ਸਾਨੂੰ ਤਾਂ, ਜਿਹੜੇ ਹਿਸਾਬ ਨਾਲ ਇਹ ਐਤਕੀ ਇੰਨਾ ਖਰਚਾ ਕਰਕੇ ਕੁਛ ਹੋ ਨਹੀਂ ਰਿਹਾ ਜੀ ਸਮਾਰ ਕੇ ਹੈ ਵਿਕ ਰਿਹਾ ਇਹ ਨੌ ਦਸ ਰੁਪਏ ਇਹਦੀ ਚੱਲ ਰਿਹਾ ਜੀ ਇਹ ਭਾਅ ਇਹਦਾ, ਤੇ ਚਾਰ ਰੁਪਏ ਮੰਡੀਕਰਨ ਦਾ ਖਰਚਾ ਜੀ।
ਹੂੰ ਮਾਰਕੀਟ। ਹੂੰ
ਫਿਰ ਦੱਸੋ ਕਿਸਾਨ ਦੇ ਪੱਲੇ ਬਾਕੀ ਕੀ ਹੈ?
ਹੂੰ
ਇਹ ਇਹ ਕਰਕੇ ਤਾਂ ਫਿਰ ਹੁਣ ਲੋਕ ਝੋਨੇ ਦੇ ਚੱਕਰ 'ਚ ਦੁਬਾਰਾ ਹੀ ਪੈਣਗੇ ਜੀ, ਜਿਹੜਾ ਜਦੋਂ ਫੇਲ ਹੋਈ ਜਾਂਦਾ ਜੀ ਇਹ ਸੌਦਾ।
ਹੂੰ ਹੂੰ
ਪਹਿਲਾਂ ਪਿਛਲੇ ਵਾਰ ਜੀ ਮਈ ਦੇ ਵਿੱਚ ਅੰਗੂਰ ਸੀਗੇ, ਉਦੋਂ ਝੱਖੜ ਝੋਲਾ ਆ ਗਿਆ, ਅੰਗੂਰ ਮੇਰੇ ਕੋਲੇ ਆਪਦੇ ਕੋਲੇ ਦੋ ਕਿੱਲੇ ਬਾਗ ਸੀਗਾ ਜੀ ਅੰਗੂਰਾਂ ਦਾ, ਤੇ ਉਦੋਂ ਝੱਖੜ ਆ ਗਿਆ ਜੀ, ਉਹ ਅੰਗੂਰ ਵੀ ਖਰਾਬ ਹੋ ਗਏ ਜੀ, ਉਦੋਂ ਕੁਛ ਨਹੀਂ ਵੱਟਿਆ ਗਿਆ ਅੰਗੂਰਾਂ।
ਹੂੰ ਹੂੰ
ਇਹੀ ਹਾਲ ਹੁਣ ਕਿੰਨੂਆਂ ਦਾ ਹੋ ਰਿਹਾ ਜੀ।
ਹੂੰ
ਹੁਣ ਤੁਸੀਂ ਦੇਖ ਲਓ ਜੀ ਬਸ ਆਹ ਤੁਹਾਨੂੰ
ਸਰ ਕੀ ਲੱਗਦਾ ਕਿਸ ਤਰ੍ਹਾਂ ਦਾ ਉਪਰਾਲਾ ਕਰੇ ਸਰਕਾਰ, ਜਿਵੇਂ ਇੱਥੇ ਕਿੰਨੂਆਂ ਦੇ ਬਾਗ ਨੇ, ਜਾਂ ਕੋਈ ਫੈਕਟਰੀ ਲੱਗੇ ਜਾਂ ਕੋਈ?
ਸਰਕਾਰ ਕਰੇ ਜੀ ਕੋਈ ਬਾਹਰ ਬੂਰ ਲਿਜਾਣ ਦਾ ਇਹਨਾਂ ਦਾ ਕੋਈ ਉਹੋ ਜਿਹਾ ਸਿਸਟਮ ਬਣੇ, ਕੋਈ ਜਮਾ ਮੰਨ ਲਓ ਕਿਸੇ ਵਿਦੇਸ਼ 'ਚ ਹੀ ਵਗ ਜਿਆ ਕਰਨ ਕਿਸੇ ਕਿਸੇ ਭਰ ਕੇ ਕਿਸੇ ਸਵਾਰੀ ਰਾਹੀਂ, ਇਸ ਕਰਕੇ ਕੋਈ ਸਿਸਟਮ ਬਣੇ ਤਾਂ ਇਹ ਚੱਲੇ ਲੱਗੇ ਜੀ। ਹੁਣ ਨੇੜੇ ਦੀਆਂ ਲੋਕਲ ਮੰਡੀਆਂ ਦੇ ਵਿੱਚ ਇਹ ਬਾਗ ਵਾਲੇ ਆ ਜੀ, ਹੁਣ ਇੱਥੇ ਕੋਲੇ ਵਿਕ ਨਹੀਂ ਰਿਹਾ।
ਵਿਆਹ ਸ਼ਾਦੀ ਵੀ ਆਣੀ ਹੁਣ।
ਹਾਂ, ਵਿਆਹ ਸ਼ਾਦੀ ਆ ਜਿਵੇਂ ਪੋਹ ਦਾ ਮਹੀਨਾ ਕਰਕੇ ਜੀ ਹੁਣ ਵਿਆਹ ਸ਼ਾਦੀ ਵੀ ਬੰਦ ਹੈ ਠੰਡ ਦੇ ਕਾਰਨ। ਤੇ ਹੁਣ ਤੁਸੀਂ ਦੇਖ ਲਓ ਜੀ, ਜੇ ਤਾਂ ਕੋਈ ਸਰਕਾਰ ਦਾ ਸਰਕਾਰ ਥੋੜਾ ਬਹੁਤਾ ਹੱਲ ਕਰੇ ਇਹਦਾ ਬਾਹਰ ਅੰਦਰ ਲਿਜਾਣ ਦਾ, ਤਾਂ ਉਸ ਹਿਸਾਬ ਨਾਲ ਇਹ ਵਿਕ ਜਾਣ ਜੀ। ਤੇ ਹੁਣ ਤਾਂ ਕਰਕੇ ਇਹ ਵਿਕ ਨਹੀਂ ਰਹੀ।
ਫਿਰ ਕੀ ਹੱਲ ਹੈ? ਫਿਰ ਬਾਗ ਪੱਟਣ ਨੂੰ ਕਰਨੀ ਜਾਓਗੇ?
ਨਹੀਂ ਪੱਟਦੇ ਤਾਂ ਚਲੋ ਹਜੇ ਨਹੀਂ ਜੀ, ਉਹ ਤਾਂ ਹਾਂ ਵੀ ਦੇਖਦੇ ਆ, ਹੱਲ ਨਹੀਂ ਹੁੰਦਾ ਵੈਸੇ ਤੇ ਦੇਖਦੇ ਆ ਜੀ।
ਪਿਛਲੇ ਜੇ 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 ਹੱਲ ਨਹੀਂ ਹੁੰਦਾ ਤਾਂ?
ਪੱਟਣ ਨੂੰ ਤਾਂ ਹੁਣ ਜੀ ਤੁਸੀਂ ਐਂ ਲਾ ਲਓ ਦਸ ਦਸ ਸਾਲਾਂ ਦੇ ਬੂਟੇ ਇਹ ਤਿਆਰ ਕਰੇ ਹੋਏ ਆ, ਪੱਟਣ ਨੂੰ ਵੀ ਜੀ ਨਹੀਂ ਕਰਦਾ ਇਹਨਾਂ ਨੂੰ।
ਹੂੰ
ਜੇ ਹੁਣ ਪੱਟਾਂਗੇ ਤਾਂ ਦੁਬਾਰਾ ਫਿਰ ਦੇਖ ਲਓ ਵੀ ਕਿੰਨਾ ਇੰਨਾ ਨਾ ਖਰਚਾ ਕਰਕੇ ਤਿਆਰ ਕਰੇ ਹੋਏ ਆ ਜੀ। ਤੇ ਅਸੀਂ ਅਸੀਂ ਤਾਂ ਇਹੀ ਗੱਲ ਕਹਿੰਦੇ ਆ ਜੀ ਵੀ ਕੋਈ ਸਰਕਾਰ ਮਾੜਾ ਮੋਟਾ ਮੁਆਵਜ਼ਾ ਦੇਵੇ ਜਾਂ ਇਹਦਾ ਕੋਈ ਹੱਲ ਕਰੇ ਬਾਹਰ ਅੰਦਰ ਲਿਜਾਣ ਦਾ, ਤਾਂ ਫਿਰ ਇਹ ਇਹਦਾ ਕੋਈ ਚਾਰ ਪੈਸੇ ਕਿਸਾਨ ਨੂੰ ਬਚਣ ਜੀ।
ਬਾਗਬਾਨੀ ਵਾਲੇ ਆਉਂਦੇ ਆ? ਕੋਈ ਬਾਗਬਾਨੀ ਵਿਭਾਗ ਤੁਹਾਡੇ ਕੋਲ ਆਉਂਦਾ, ਕੋਈ ਤੁਹਾਡੀ ਸਾਰ ਲੈਂਦਾ?
ਬਾਗਬਾਨੀ ਜੀ ਪਿਛਲੇ ਸਾਲਾਂ 'ਚ ਤਾਂ ਦਵਾਈ ਵੀ ਫ੍ਰੀ ਮਿਲਦੀ ਸੀ ਜੀ, ਕਰੇਟ ਵੀ ਮਿਲਦੇ ਸੀ ਸਬਸਿਡੀ ਤੇ ਜੀ।
ਹੂੰ ਹੂੰ
ਪਰ ਹੁਣ ਸਾਡੇ ਮੌੜ ਹੈ ਜੀ, ਮੌੜ ਕਈ ਸਾਲਾਂ ਦਾ ਜੀ ਦਫ਼ਤਰ ਹੁਣ ਕਮਰਾ ਮਿਲਿਆ ਜੀ, ਦਫ਼ਤਰ ਹੀ ਨਹੀਂ ਮਿਲ- ਮਿਲਿਆ। ਪਹਿਲੀ ਗੱਲ ਤਾਂ ਜੀ ਸਾਨੂੰ ਵੱਖ-ਵੱਖ ਸਹੂਲਤਾਂ ਦੇਣ ਦੀ ਲੋੜ ਹੈ ਜੀ, ਖਾਸ ਕਰਕੇ ਮੁੱਖ ਮੰਤਰੀ ਨੂੰ ਧਿਆਨ ਦੇਣ ਦੀ ਗੱਲ ਹੈ ਜੀ।
ਅੱਛਾ, ਹੂੰ ਹੂੰ
ਸਾਡੇ ਇਹ ਦੋਹੇ ਮੌੜ ਹਲਕਾ, ਤਲਵੰਡੀ ਹਲਕਾ, ਇਹ ਬਾਗਾਂ ਦਾ ਪਿੰਡ ਪੈਂਦੇ ਆ ਜੀ ਕਈ ਪਿੰਡ, ਇਹਨਾਂ 'ਚ ਕਦੇ ਨਹੀਂ ਜੀ ਸਾਡੇ ਗੇੜਾ ਮਾਰਿਆ।
ਹੂੰ ਹੂੰ ਹੂੰ
ਇਸ ਕਰਕੇ ਵੱਧ ਤੋਂ ਵੱਧ ਸਰਕਾਰਾਂ ਨੂੰ ਧਿਆਨ ਦੇਣ ਦੀ ਲੋੜ ਹੈ।
ਗੱਲ ਕਰੀਏ ਹੁਣ ਕਹਾ ਮੌਸਮ ਜਿਵੇਂ ਸਰਦੀ ਦਾ ਜਾਂਦਾ, ਰੋਜ਼ ਧੁੰਦ ਪੈ ਰਹੀ ਹੈ, ਉਹ ਨਾਲ ਕਿੰਨਾ ਕੁ ਨੁਕਸਾਨ ਹੁੰਦਾ ਧੁੰਦ ਨਾਲ, ਕਿੰਨਾ ਕੁ ਡਰ ਆ ਤੁਹਾਨੂੰ?
ਬਹੁਤ ਜ਼ਿਆਦਾ ਜੀ।
ਹੂੰ
ਹੁਣ ਇੱਕ ਮਹੀਨਾ ਹੁਣ ਆਹ ਦੇਖ ਲਓ ਥੱਲੇ ਕੇਰ ਪਈ ਜਾਂਦੀ ਹੈ ਜੀ।
ਹੂੰ
ਇਸ ਕਰਕੇ ਪਹਿਲਾਂ ਦਵਾਈਆਂ ਚੰਗੀਆਂ ਆਉਂਦੀਆਂ ਸੀ, ਹੁਣ ਦਵਾਈ ਸਬਸਿਡੀ ਸਾਨੂੰ ਦੇਣ ਦਾ ਹੱਕ ਬਣਦਾ ਜੀ।
ਹੂੰ ਹੂੰ ਕੋਈ ਸਬਸਿਡੀ ਨਹੀਂ ਮਿਲਦੀ।
ਹਾਂਜੀ, ਵੀ ਖਾਸ ਕਰਕੇ ਮੁੱਖ ਮੰਤਰੀ ਨੂੰ ਧਿਆਨ ਦੇਣ ਦੀ ਲੋੜ ਹੈ ਜੀ
ਇਹ ਤਾਂ ਇਹੀ ਗੱਲ ਹੈ ਜੀ ਵੀ ਸਰਕਾਰ ਵੱਲੋਂ ਕੋਈ ਮਾੜਾ ਜਿਹਾ ਸਰਕਾਰ।
ਹੂੰ ਹੂੰ
ਇਸ ਗੱਲ 'ਚ ਵੀ ਬਾਗਾਂ ਵਾਲੇ ਕਿਸਾਨਾਂ ਦੀ ਵੀ ਸੁਣਵਾਈ ਹੋਵੇ ਜੀ, ਹੋਵੇ ਜੀ।
ਸਾਰ ਲਈ ਜਾਏ। ਹੂੰ ਤੇ ਜੇ ਸਰਦੀ ਆਉਂਦੀ ਹੈ ਤਾਂ ਫਿਰ ਨਾਲੇ ਤੁਹਾਨੂੰ ਚਿੰਤਾ, ਇੱਕ ਤਾਂ ਭਾਅ ਨਹੀਂ ਮਿਲ ਰਿਹਾ, ਇੱਕ ਹੁਣ ਠੰਡ ਕਰਕੇ ਡਿੱਗੀ ਜਾਂਦਾ।
ਹਾਂਜੀ ਹਾਂਜੀ। ਕਿੱਥੇ ਤਾਂ ਜੀ ਸਾਡੇ ਮਨਾਂ 'ਚ ਖੁਸ਼ੀ ਸੀ ਜੀ, ਐਤਕੀ ਬਾਗਾਂ ਦੀ ਜੀ ਫਸਲ ਬਹੁਤ ਜ਼ਿਆਦਾ ਹੋਈ ਸੀਗੀ, ਫਲ ਬਹੁਤ ਜ਼ਿਆਦਾ ਲੱਗੇ ਸੀ ਜੀ, ਤੇ ਪੈਸੇ ਘੱਟ ਵੱਟੇ ਜਾਣਗੇ ਜੀ।
ਹੂੰ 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 ਹੂੰ
ਘੱਟੋ ਘੱਟ ਸੱਠ ਹਜ਼ਾਰ ਰੁਪਈਆ ਕਿੱਲੇ ਦਾ ਖਰਚਾ ਆ ਰਿਹਾ ਜੀ।
ਹੂੰ
ਇਸ ਕਰਕੇ ਜੀ ਘਾਟੇ ਦਾ ਸੌਦਾ ਹੋਇਆ ਪਿਆ ਐਤਕੀ।
ਹੂੰ ਕਿਸ ਤਰ੍ਹਾਂ ਦੀ ਮੰਗ ਕੀ ਹੈ ਸਰਕਾਰ ਤੋਂ? ਸਰਕਾਰ ਕਿਸ ਤਰ੍ਹਾਂ ਦਾ ਉਪਰਾਲਾ ਕਰ ਸਕਦੀ ਹੈ ਤੁਹਾਨੂੰ ਵੀ ਬਾਗ ਹੋਰ ਉਤਸ਼ਾਹਤ ਹੋ ਸਕਣ?
ਖਾਸ ਕਰਕੇ ਸਾਡੇ ਨਾ ਤਾਂ ਇੱਥੇ ਲੈਬੋਰਟਰੀ ਹੈ ਜੀ ਮਿੱਟੀ ਟੈਸਟ ਵਾਸਤੇ, ਕੋਈ ਪਾਣੀ ਟੈਸਟ ਵਾਸਤੇ, ਹੋਰ ਵੀ ਵੱਖ-ਵੱਖ ਸਹੂਲਤ, ਕਿੰਨੂਆਂ ਦੀ ਸਾਫ਼ ਸਫਾਈ ਵਾਸਤੇ ਵੀ ਫੈਕਟਰੀ ਚਾਹੀਦੀ ਹੈ ਜੀ ਸਰਕਾਰ ਵੱਲੋਂ, ਕੋਲਡ ਸਟੋਰ ਚਾਹੀਦੇ ਹੈ ਜੀ ਸਾਨੂੰ।
ਹੂੰ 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 ਜਾਂ ਬਾਹਰ ਭੇਜ, ਬਾਹਰ ਐਕਸਪੋਰਟ ਹੋਵੇ ਜੇ ਫੈਕਟਰੀ ਵੀ ਤੁਹਾਨੂੰ ਲੱਗਦਾ ਵੀ ਕਿਹਨਾਂ ਦਾ ਕੋਈ ਜਾਂ ਜੂਸ ਮਿਲ ਵਿਕਣ ਲੱਗ ਜੇ, ਲੱਗਦਾ ਤੁਹਾਨੂੰ?
ਹਾਂਜੀ ਹਾਂ, ਜਾਂ ਬਾਹਰ ਵਾਸਤੇ ਜੀ ਕੋਈ ਇੰਤਜ਼ਾਮ ਚਾਹੀਦਾ। ਹਾਂਜੀ ਹਾਂਜੀ, ਇੱਥੇ ਬਣਨੀ ਚਾਹੀਦੀ ਹੈ ਜੀ। ਟਰਾਂਸਪੋਰਟ ਵਾਸਤੇ ਵੀ ਸਹੂਲਤ ਦੇਣੀ ਚਾਹੀਦੀ ਹੈ ਸਰਕਾਰ ਨੂੰ, ਬਾਹਰ ਦੂਜੀਆਂ ਸਟੇਟਾਂ 'ਚ ਕਿੰਨੂ ਜਾਵੇ ਜੀ।
ਹੂੰ ਹੂੰ ਬਿਲਕੁਲ, ਇਹ ਸਨ ਕਿਸਾਨ ਜਿਨ੍ਹਾਂ ਨੇ ਆਪਣਾ ਦੁੱਖੜਾ ਦੱਸਿਆ ਕਿ ਬੇਸ਼ੱਕ ਇਹਨਾਂ ਨੇ ਸਰਕਾਰ ਦੀ ਮੰਨੀ ਹੈ, ਬਾਗ ਲਾ ਰਹੇ ਨੇ, ਪਰ ਬਾਗਾਂ 'ਚੋਂ ਵੀ ਹੁਣ ਇਹਨਾਂ ਲਈ ਘਾਟੇ ਦਾ ਸੌਦਾ ਹੋ ਰਿਹਾ, ਜਿਸ ਕਰਕੇ ਇਹਨਾਂ ਨੇ ਮੰਗ ਕੀਤੀ ਹੈ ਕਿ ਸਰਕਾਰ ਜੇ ਬਾਗਬਾਨੀ ਬਚਾਉਣਾ ਚਾਹੁੰਦੀ ਹੈ ਤਾਂ ਬਾਗਾਂ ਵੱਲ ਧਿਆਨ ਦੇਵੇ। ਮਨੀਸ਼ ਗਰਗ, PTC News, ਪਿੰਡ ਬੁਰਜ ਮਾਨਸਾ, Bathinda.